ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਬਠਿੰਡਾ ਦੇ CIA 2 ਦੀ ਪੁਲਿਸ ਪਾਰਟੀ ਵੱਲੋਂ ਵੱਡੀ ਕਾਰਵਾਈ। ਬਠਿੰਡਾ ਦੇ ਪਿੰਡ ਘੁੱਦਾ ਤੋਂ ਇੱਕ 28 ਸਾਲਾ ਨੌਜਵਾਨ ਨੂੰ 300 ਗ੍ਰਾਮ ਹੈਰੋਇਨ ਸਮੇਤ ਕੀਤਾ ਗਿਆ ਗ੍ਰਿਫਤਾਰ। ਥਾਣਾ ਸੰਗਤ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਕੀਤਾ ਗਿਆ ਬੰਦ ਹਵਾਲਾਤ। ਡੀਐਸਪੀ ਡੀ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਸਾਂਝੀ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਬਠਿੰਡਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦ ਇੱਕ ਸਪਲੈਂਡਰ ਮੋਟਰਸਾਈਕਲ ਤੇ ਆ ਰਹੇ ਇੱਕ ਵਿਅਕਤੀ ਨੂੰ CIA 2 ਦੀ ਪੁਲਿਸ ਪਾਰਟੀ ਵੱਲੋਂ 300 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਇਸ ਤੇ ਥਾਣਾ ਸੰਗਤ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਅਤੇ ਇਸ ਦਾ ਸਪਲੈਂਡਰ ਮੋਟਰਸਾਈਕਲ ਵੀ ਇਹਨਾਂ ਵੱਲੋਂ ਆਪਣਾ ਜ਼ਬਤ ਕੀਤਾ ਗਿਆ। ਉਹਨਾਂ ਕਿਹਾ ਕਿ ਹੁਣ ਇਸ ਦੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਡੂੰਘਾਈ ਦੇ ਨਾਲ ਇਸ ਤੋਂ ਆਪਾਂ ਪੁੱਛਗਿੱਛ ਕੀਤੀ ਜਾਵੇਗੀ ਅਤੇ ਉਹਨਾਂ ਕਿਹਾ ਕਿ ਇਸ ਦੇ ਬੈਕਵਰਡ ਤੇ ਫਾਰਵਰਡ ਲਿੰਕ ਨੇ ਜਿਹੜੇ, ਉਹ ਵੀ ਇਹਨਾਂ ਵੱਲੋਂ ਖੰਗਾਲੇ ਜਾਣਗੇ। ਇਹ ਇੱਕ ਵੱਡੀ ਜਿਹੜੀ ਹੈਵੀ ਰਿਕਵਰੀ ਹੈ CIA 2 ਦੀ ਪੁਲਿਸ ਪਾਰਟੀ ਵੱਲੋਂ ਕੀਤੀ ਗਈ ਹੈ ਤੇ ਹੁਣ ਇਸ ਦੀ ਪ੍ਰਾਪਰਟੀ ਦੀ ਵੀ ਹੁਣ ਜਾਂਚ ਹੋਵੇਗੀ। ਇਸ ਨੇ ਜਿਹੜੀ ਆਪਣੇ ਜੋ ਇਸ ਦਾ ਆਪਣਾ ਘਰ-ਬਾਰ ਹੈ, ਉਸ ਦੇ ਬਾਰੇ ਵੀ ਪੁਲਿਸ ਵੱਲੋਂ ਹੁਣ ਜਾਂਚ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਡੀ ਇਸ ਮਾਮਲੇ ਨੂੰ ਲੈ ਕੇ।
ਕੱਲ ਜੀ ਮਿਤੀ 13/5 ਨੂੰ ਇੱਕ ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਸੀ, ਉਹਦੇ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ 300 ਗ੍ਰਾਮ ਚਿੱਟਾ ਦੀ ਬਰਾਮਦਗੀ ਕੀਤੀ ਗਈ ਹੈ। ਇਹ ਬਰਾਮਦਗੀ ਮੈਡਮ ਹੀਨਾ ਗੁਪਤਾ ਜਿਹੜੇ ਡੀਐਸਪੀ ਦਿਹਾਤੀ ਨੇ, ਉਹਨਾਂ ਦੀ ਹਾਜ਼ਰੀ ਵਿੱਚ ਕੀਤੀ ਗਈ।
ਕੌਣ ਲੋਕ ਸੀਗੇ ਇਹ ਜਿਹਦੇ ਤੋਂ ਫੜੇ ਗਏ ਹੈ? ਕੀ ਇਹ ਨਸ਼ਾ ਵੇਚਣ ਵਾਲੇ ਤਸਕਰ ਹੈ ਜਾਂ ਕੌਣ ਹੈ?
ਇਹ ਜੀ ਇੱਕ ਪੈਡਲਰ ਹੈ। ਇਹਦੇ ਕੋਲੇ ਸਮਾਨ ਪਿੱਛੋਂ ਆਂਦਾ ਸੀਗਾ ਤੇ ਇਹਦੇ ਕੋਲੇ ਸਮਾਨ ਕੋਈ ਹੁਣੇ ਹੀ ਦੇ ਕੇ ਗਿਆ ਸੀ, ਜਿਹਦੀ ਤਫਤੀਸ਼ ਚੱਲ ਰਹੀ ਹੈ। ਮੁੰਡੇ ਦਾ ਨਾਮ ਹੈ ਸੰਦੀਪ ਸਿੰਘ ਬੌਬੀ, ਜਿਹੜਾ ਕਿ ਘੁੱਦਾ ਪਿੰਡ ਦਾ ਰਹਿਣ ਵਾਲਾ ਹੈ।
ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ 'ਤੇ?
ਸੰਦੀਪ ਸਿੰਘ ਦਾ ਉੱਤੇ ਕੋਈ ਵੀ ਪ੍ਰੀਵੀਅਸ ਪਰਚਾ ਨਹੀਂ ਹੈ ਜੀ।
ਕੋਈ ਇਸ ਪੁੱਛਗਿੱਛ ਦੌਰਾਨ ਪਤਾ ਲੱਗਿਆ ਹੋਵੇ ਕਿ ਇਹ ਪਹਿਲਾਂ ਵੀ ਕੰਮ ਕਰਦਾ ਹੈ ਜਾਂ?
ਨਹੀਂ ਜੀ, ਹਜੇ ਫਿਲਹਾਲ ਇਹਦਾ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਤੇ ਕਿੱਥੋਂ ਆਂਦਾ ਸੀ ਤੇ ਕਿੱਥੇ ਵੇਚਦਾ ਸੀ, ਇਹ ਸਾਰੀ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਤਫਤੀਸ਼ ਵਿੱਚ ਲੈ ਕੇ ਆਵਾਂਗੇ ਤੇ ਅੱਜ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਰ, ਇਹ ਖੁਦ ਵੀ ਪੀਂਦਾ ਸੀ, ਨਸ਼ਾ ਵਗੈਰਾ ਕੋਈ ਲੈਂਦਾ ਸੀ?
ਇਹ ਜੀ ਡੋਪ ਟੈਸਟ ਦੇ ਵਿੱਚ ਸਾਹਮਣੇ ਆਏਗਾ ਕਿ ਇਹ ਆਪ ਵੀ ਪੀਂਦਾ ਸੀ ਜਾਂ ਕਿ ਇਹਦਾ ਹੋਰ ਕੀ ਸਟੇਟਸ ਹੈ ਇਹਦਾ।
ਸਰ, ਬੇਸਿਕ ਕੰਮ ਕੀ ਕਰਦਾ ਹੈ ਜੀ?
ਇਹ ਜੀ ਹਜੇ ਤਾਂ ਅਨਇੰਪਲੋਇਡ ਹੀ ਸੀ, ਉੱਥੇ ਘੁੱਦਾ ਪਿੰਡ ਦਾ ਰਹਿਣ ਵਾਲਾ ਹੈ ਤੇ ਅੱਗੇ ਜੋ ਵੀ ਅੱਗੇ ਸਾਹਮਣੇ ਆਏਗਾ, ਅਸੀਂ ਤਫਤੀਸ਼ ਲੈ ਕੇ ਆਵਾਂਗੇ।
ਨਹੀਂ, ਐਡੀ ਵੱਡੀ ਤਾਦਾਦ ਦੇ ਵਿੱਚ ਇਹਦੇ ਕੋਲੇ ਜਿਹੜਾ ਸੀਗਾ ਚਿੱਟਾ, ਤਾਂ ਕੀ ਕਾਰਨ ਹੋ ਸਕਦਾ ਹੈ ਕਿ ਇਹ ਤਾਂ ਹੋ ਨਹੀਂ ਸਕਦਾ ਹੈਗਾ ਕਿ ਆਮ ਬੰਦਾ ਹੋਵੇ, ਸਧਾਰਨ ਹੋਵੇ ਜਿਹੜਾ।
ਬਿਲਕੁਲ ਜੀ, ਮਤਲਬ ਮੁੱਢਲੀ ਉਸ 'ਚ ਤਾਂ ਇਹੀ ਪਤਾ ਲੱਗਿਆ ਬਹੁਤ ਹੀ ਇਹ ਸ਼ਾਤਰ ਕਿਸਮ ਦਾ ਇਨਸਾਨ ਹੈ, ਇਹ ਬੜਾ ਸੋਚ ਸਮਝ ਕੇ ਜਵਾਬ ਦੇ ਰਿਹਾ ਸਭ ਕੁਝ ਤੇ ਇਹਦੇ ਵਿੱਚੋਂ ਸਾਰਾ ਕੁਝ ਤਫਤੀਸ਼ ਕਰਕੇ ਹੀ ਪਤਾ ਲੱਗੇਗਾ, ਕਿਉਂਕਿ 300 ਗ੍ਰਾਮ ਬੜੀ ਵੱਡੀ ਰਿਕਵਰੀ ਹੈ ਤੇ ਇੱਕ ਵੱਡੀ ਸਫਲਤਾ ਪੰਜਾਬ ਪੁਲਿਸ ਨੂੰ, ਬਠਿੰਡਾ ਪੁਲਿਸ ਨੂੰ ਖਾਸ ਕਰ ਜਿਹੜੀ ਹਾਸਲ ਹੋਈ ਹੈ। 300 ਗ੍ਰਾਮ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਤੇ ਅੱਗੇ ਇਹਦੀ ਪੂਰੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ।
ਸਰ, ਪ੍ਰਾਪਰਟੀ ਵਗੈਰਾ ਵੀ ਇਹਦੀ ਜਾਂਚ ਕੀਤੀ ਜਾਊਗੀ ਕਿਉਂਕਿ
ਬਿਲਕੁਲ ਜੀ, ਸਾਰਾ ਕੁਝ 68 ਐਫ ਦੇ ਅੰਦਰ ਜਿਹੜੇ ਕੇਸ ਬਣਦੇ ਆ, ਸਾਰਾ ਕੁਝ, ਜੇ ਇਹਦੀ ਪ੍ਰਾਪਰਟੀ ਇਹਦੀ ਇਲੀਗਲ ਤਰੀਕੇ ਨਾਲ ਬਣਾਈ ਗਈ ਹੈ, ਜੇ ਕਿ ਨਸ਼ੇ ਦੀ ਪ੍ਰੋਸੀਡਿੰਗਸ ਦੇ ਨਾਲ ਇਹਦੀ ਪ੍ਰਾਪਰਟੀ ਕੋਈ ਤਿਆਰ ਕੀਤੀ ਗਈ ਹੈ, ਤਾਂ ਉਹ ਸਾਰੀ ਅਟੈਚ ਕਰਕੇ ਉਹਦੇ ਵਿਰੁੱਧ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕਿੰਨੀ ਕੁ ਏਜ ਦਾ ਇਹ ਬੰਦਾ?
ਇਹਦੀ 28 ਸਾਲ ਉਮਰ ਹੈ। ਨਾਲ ਇੱਕ ਅਸੀਂ ਸਪਲੈਂਡਰ ਮੋਟਰਸਾਈਕਲ ਵੀ ਨਾਲ ਇਹਦਾ ਜ਼ਬਤ ਕੀਤਾ ਹੈ।
ਸਰ, ਇਹ ਰਹਿਣ ਵਾਲਾ ਕਿੱਥੋਂ ਦਾ ਜੀ?
ਇਹ ਸਰੂਪਾ ਬਸਤੀ ਹੈ ਘੁੱਦਾ ਪਿੰਡ ਦੀ।
ਮੋਟਰਸਾਈਕਲ ਤੇ ਸਵਾਰ ਸੀਗੇ ਜੀ?
ਹਾਂਜੀ, ਮੋਟਰਸਾਈਕਲ ਤੇ ਸਵਾਰ ਸੀ।
ਤੇ ਸਰ, ਕਿੰਨੇ ਟਾਈਮ ਦਾ ਕਰ ਰਿਹਾ ਸੀ ਇਹ ਸਪਲਾਈ, ਨਸ਼ਾ ਸਪਲਾਈ ਦਾ ਕੰਮ?
ਉਹ ਅਸੀਂ ਦੇਖਾਂਗੇ ਕਿੰਨਾ ਹੈ। ਮੈਂ ਜਿਵੇਂ ਦੱਸਿਆ ਕਿ ਪ੍ਰੀਵੀਅਸ ਇਸ ਤੇ ਕੋਈ FIR ਨਹੀਂ ਹੈ, ਪ੍ਰੀਵੀਅਸ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਫਸਟ ਟਾਈਮ ਇਹਦੇ ਉੱਤੇ ਕੋਈ FIR ਹੋਈ।
ਇਹਨੂੰ ਕੋਰਟ 'ਚ ਪੇਸ਼ ਕਰ ਦਿੱਤਾ ਗਿਆ ਜੀ?
ਕੋਰਟ 'ਚ ਅੱਜ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ, ਫਿਰ ਅੱਗੇ ਜੋ ਵੀ ਪੁੱਛਗਿੱਛ ਅਸੀਂ ਅਮਲ ਵਿੱਚ ਲਿਆਵਾਂਗੇ। ਬਠਿੰਡਾ ਪੁਲਿਸ ਵੱਲੋਂ ਪੂਰੇ ਦਿਨ ਰਾਤ ਇੱਕ ਕਰਕੇ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ। ਦਿਨ ਰਾਤ ਅਸੀਂ ਕੰਮ ਕਰ ਰਹੇ ਹਾਂ ਇਹਦੇ ਉੱਤੇ ਤੇ ਅੱਜ ਜਿਹੜੀ ਕੱਲ੍ਹ ਜਿਹੜੀ ਰਿਕਵਰੀ ਹੋਈ ਹੈ 300 ਗ੍ਰਾਮ ਦੀ, ਇੱਕ ਇਹਦਾ ਸਬੂਤ ਹੈ ਕਿ ਅਸੀਂ ਕੋਈ ਵੀ ਜਿਹੜਾ ਹੈਗਾ ਨਸ਼ਾ ਵੇਚਣ ਵਾਲਾ, ਅਸੀਂ ਉਹਨੂੰ ਨਹੀਂ ਬਖਸ਼ ਰਹੇ ਤੇ ਜਿਹੜੀ ਇਹ 31 ਮਈ ਦੀ ਜਿਹੜੀ ਡੈਡਲਾਈਨ ਹੈ, ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਆਪਣੇ ਟਾਰਗੇਟਸ ਨੂੰ ਜ਼ਰੂਰ ਮੀਟ ਕਰਾਂਗੇ।
ਲੋਕਾਂ ਦਾ ਵੀ ਸਹਿਯੋਗ ਮਿਲ ਰਿਹਾ ਇਹਦੇ ਵਿੱਚ ਮੁਹਿੰਮ 'ਚ ਜੀ? ਕਿਉਂ ਡਰਦੇ ਆ ਲੋਕ ਮੋਸਟਲੀ ਇਨਫੋਰਮੇਸ਼ਨ ਦੇਣ ਤੋਂ ਜਿਵੇਂ?
ਬਿਲਕੁਲ ਜੀ, ਜਿਵੇਂ ਕਿ ਹੁਣ ਹੈਲਪਲਾਈਨ ਚਲਾਈ ਗਈ ਹੈ ਮਾਨਯੋਗ ਸੀਐਮ ਸਾਹਿਬ ਵੱਲੋਂ ਕਿ ਕੋਈ ਵੀ ਆਪਣਾ ਗੁਪਤ ਰੂਪ ਦੇ ਵਿੱਚ ਆਪਣੀ ਕੋਈ ਇਨਫੋਰਮੇਸ਼ਨ ਦੇ ਸਕਦਾ ਹੈ, ਤਾਂ ਉਹਦੇ ਵਿੱਚ ਕਾਫੀ ਸਾਨੂੰ ਜਿਹੜੀ ਟਿਪ ਲਾਈਨਸ ਆ ਰਹੀਆਂ ਨੇ, ਉਹਨੂੰ FIRs ਦੇ ਵਿੱਚ ਕਨਵਰਟ ਕੀਤਾ ਜਾ ਰਿਹਾ। ਤਾਂ ਲੋਕਾਂ ਦੀ ਜਿਹੜੀ ਆਪਣੀ ਟਿਪ ਲਾਈਨਸ ਨੇ, ਉਹਨਾਂ ਵੱਲੋਂ ਆਪ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ, ਤਾਂ ਉਹਨਾਂ ਨੂੰ ਵੀ ਅਸੀਂ FIR ਦੇ ਵਿੱਚ ਕਨਵਰਟ ਕਰ ਰਹੇ ਹਾਂ, ਜਿੱਥੇ ਵੀ ਕੋਈ ਆਫੈਂਸ ਬਣਦਾ ਦਿਖਦਾ ਹੈ ਸਾਨੂੰ।
FIR ਜਿਹੜਾ ਕਰ ਰਹੇ, ਪਰ ਉਹਦਾ ਨਾਮ ਬੰਦੇ ਦਾ ਗੁਪਤ ਰੱਖਿਆ ਜਾਂਦਾ ਕੋਈ?
ਬਿਲਕੁਲ ਜੀ।
ਠੀਕ ਹੈ।
ਠੀਕ ਠੀਕ ਹੈ।